ਮੈਂ ਰਾਜ ਜਸਵਿੰਦਰ ਸਿੰਘ ਸੌਜਾ, ਜੰਗਲਾਤ ਪੱਖ ਸੀਨੀਅਰ ਮੀਤ ਪ੍ਰਧਾਨ ਪੰਜਾਬ। ਸਾਡਾ ਕੁਝ ਧਰਨਾ ਮਕਸਦ ਸੀਗਾ, ਸਾਡਾ ਸੀਗਾ ਅੱਜ ਚੋਣ ਇਜਲਾਸ ਦਾ ਪ੍ਰੋਗਰਾਮ, ਜੋ ਸਾਡੇ ਮੰਡ ਮੰਡਲ ਮੰਡਲ ਜ਼ਿਲ੍ਹਾ ਪਟਿਆਲੇ ਦੀ ਚੋਣ ਹੋਣ ਵਾਸਤੇ ਤਿੰਨ ਸਾਲ ਦਾ ਕਾਰਜਕਾਲ ਖਤਮ ਹੋ ਚੁੱਕਿਆ। ਅੱਜ ਉਹਦੇ ਸੰਬੰਧ ਵਿੱਚ ਚੋਣ ਕਰਨੇ, ਜ਼ਿਲ੍ਹੇ ਪਟਿਆਲੇ ਦੀ ਚੋਣ ਹੋ ਰਹੀ ਆ। ਉਸ ਤੋਂ ਬਾਅਦ ਸਾਡੇ ਸਰਕਲ ਦੀ ਚੋਣ ਹੋਵੇਗੀ, ਜਿਹਦੇ ਵਿੱਚ ਸਾਡੇ ਮਾਨਸਾ, ਲੁਧਿਆਣਾ, ਸੰਗਰੂਰ ਅਤੇ ਪਟਿਆਲਾ ਉਹ ਸਰਕਲ ਦੇ ਵਿੱਚ ਚੋਣ ਹੋਣਗੇ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਜੰਗਲਾਤ ਵਰਕਰ ਯੂਨੀਅਨ ਦਾ ਪੰਜਾਬ ਦਾ ਚੋਣ ਇਜਲਾਸ ਹੋਣ ਜਾ ਰਿਹਾ, ਉਹ ਪਟਿਆਲੇ ਦੇ ਵਿੱਚ ਧਰਤੀ 'ਤੇ ਹੋਣ ਜਾ ਰਿਹਾ ਸੋਲਾਂ ਮਾਰਚ ਨੂੰ। ਉਸ ਦੇ ਸੰਬੰਧ ਵਿੱਚ ਅੱਜ ਅਸੀਂ ਚੋਣਾਂ ਕਰਾਉਂਦੇ ਸੀ। ਪਹਿਲਾਂ ਸਾਡੀ ਸੋਲਾਂ ਨਵੰਬਰ ਨੂੰ ਦੇਸ਼ ਭਗਤ ਯਾਦਗਾਰ ਗੱਲ ਵਿੱਚ ਜਲੰਧਰ ਮੀਟਿੰਗ ਹੋਈ ਸੀ। ਉੱਥੇ ਅਸੀਂ ਫੈਸਲਾ ਕੀਤਾ ਜੀ ਅਠਾਰਾਂ ਨਵੰਬਰ ਤੋਂ ਲੈ ਕੇ ਇਕੱਤੀ ਦਸੰਬਰ ਤੱਕ ਰੇਂਜਾਂ ਦੀ ਚੋਣਾਂ, ਇੱਕ ਜਨਵਰੀ ਤੋਂ ਲੈ ਕੇ ਇਕੱਤੀ ਜਨਵਰੀ ਤੱਕ ਜ਼ਿਲ੍ਹਿਆਂ ਦੀ ਚੋਣਾਂ। ਉਹਦੇ ਸੰਬੰਧ ਵਿੱਚ ਅੱਜ ਚੋਣ ਕਰਨ ਜਾ ਰਹੇ ਹਾਂ ਜੰਗਲਾਤ ਵਰਕਰ ਯੂਨੀਅਨ ਪੰਜਾਬ।
ਔਰ ਇਹ ਜਿਹੜੀ ਚੋਣ ਹੋ ਰਹੀ ਹੈ, ਕਿ ਕਿਸ ਕਿਹੜੇ ਜਿਹੜੇ ਮੈਂਬਰ ਇਹਦੇ ਵਿੱਚ ਖੜੇ ਹੋ ਰਹੇ ਆ?
ਹਾਂ ਜੀ, ਉਹਦੇ ਵੱਖ ਵੱਖ ਰੇਂਜਾਂ ਨੇ, ਜਿਵੇਂ ਸਾਡੇ ਪਟਿਆਲੇ ਦੀਆਂ ਛੇ ਰੇਂਜਾਂ ਨੇ, ਛੇ ਰੇਂਜਾਂ ਦੇ ਵਿੱਚੋਂ ਦੋ ਦੋ ਸਾਥੀ ਲਏ ਜਾਣਗੇ। ਉਹਦੇ 'ਤੇ ਕਮੇਟੀ ਬਣ ਜੇ ਜ਼ਿਲ੍ਹੇ ਦੀ, ਜਿਹੜੀ ਕਿ ਰੇਂਜ ਦੇ ਵਿੱਚ ਅਸੀਂ ਕਮੇ ਕਮੇਟੀਆਂ ਬਣਾ ਚੁੱਕੇ ਹਾਂ। ਰੇਂਜਾਂ ਦੇ ਕੰਮ ਉਹ ਰੇਂਜ ਲੈਵਲ ਦੇ ਕੰਮ ਹੁੰਦੇ ਨੇ, ਜੋ ਜ਼ਿਲ੍ਹੇ ਦੇ ਕੰਮ ਹੁੰਦੇ ਨੇ ਉਹ ਜ਼ਿਲ੍ਹੇ ਲੈਵਲ 'ਤੇ ਜਿਹੜੀ ਚੋਣ ਇਜਲਾਸ ਤੋਂ ਜ਼ਿਲ੍ਹੇ ਸਾਥੀਆਂ ਨੂੰ ਡਿਊਟੀ ਲਾਈ ਜਾਂਦੀ। ਇਸੇ ਤਰ੍ਹਾਂ ਸਰਕਲ ਦੇ ਵਿੱਚ ਵਿੱਚ ਮਾਨਸਾ ਸਾਥੀ ਆਏ ਨੇ, ਸੰਗਰੂਰ ਦੇ ਸਾਥੀ ਆਏ ਹੋਏ ਨੇ, ਲੁਧਿਆਣੇ ਤੋਂ ਆਏ ਨੇ, ਉਹਨਾਂ ਦੇ ਵਿੱਚ ਅੱਜ ਕਮੇਟੀ ਆ ਸਰਕਲ ਦੀ, ਉਹਦੀ ਵੀ ਚੋਣ ਹੋ ਜਾਣੀ ਆ, ਤਾਂ ਕਿ ਸਰਕਲ ਦੇ ਵਿੱਚ ਵੀ ਜਿਹੜੇ ਮਸਲੇ ਹੱਲ ਹੁੰਦੇ ਨੇ।
ਤੁਸੀਂ ਮੀਤ ਪ੍ਰਧਾਨ ਹੋ, ਤੁਹਾਨੂੰ ਲੱਗਦਾ ਤੁਹਾਡੇ ਸੰਘਰਸ਼ ਦਾ ਜਿਹੜੇ ਜਿਹੜੇ ਸ਼ੁਰੂ ਕੀਤੇ ਹੋਏ ਨੇ, ਜਿਹੜੇ ਸੰਘਰਸ਼ਾਂ 'ਚ ਅ, ਲੰਬੀ ਸ- ਗਿਣਤੀ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ ਸਾਥੀਆਂ ਨੇ ਭਾਗ ਲਿਆ, ਕਿਹੜੇ ਕਿਹੜੇ ਸੰਪੂਰਨ ਹੋਏ ਨੇ ਔਰ ਕੀ ਕੀ ਮੰਗਾਂ ਨੇ?
ਸਾਡੇ ਤੇ ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਸੋਸਾਇਟੀ ਫੈਡਰੇਸ਼ਨ ਦੇ ਸਾਥੀਆਂ ਦਾ ਧੰਨਵਾਦ ਕਰਦਾ, ਲਖਵਿੰਦਰ ਖਾਨਪੁਰ ਜੀ, ਜਸਵੀਰ ਖੋਖਰ ਜੀ, ਸਾਡੀ ਜਥੇਬੰਦੀ ਦੇ ਸਲਾਹਕਾਰ, ਮੁੱਖ ਸਲਾਹਕਾਰ ਨੇ ਦਰਸ਼ਨ ਸਿੰਘ ਬੇਲੋ ਮਾਜਰਾ ਜੀ, ਜਿਹੜੇ ਸਾਡੀ ਮੀਟਿੰਗ ਦੇ ਵਿੱਚ ਇੱਥੇ ਚੋਣ ਇਜਲਾਸ ਵਿੱਚ ਇਕੱਤਰ ਹੋਏ ਨੇ। ਉਸ ਤੋਂ ਬਾਅਦ ਸਾਡੀ ਜੰਗਲਾਤ ਵਰਕਰ ਯੂਨੀਅਨ ਪੰਜਾਬ ਦੇ ਸੀਨੀਅਰ ਮੀਤ ਪ੍ਰਧਾਨ ਸਿੰਦਰਪਾਲ ਜੀ ਸਤਬੀੜ ਤੋਂ ਆਏ ਨੇ, ਉਹਦੇ ਨਾਲ ਸੰਗਰੂਰ ਤੋਂ ਆਏ ਨੇ ਸਤਨਾਮ ਸਿੰਘ ਜੀ, ਬੱਬੂ ਮਾਨਸਾ ਜੀ ਆਏ ਨੇ, ਰਵੀ ਲੁਧਿਆਣਾ ਤੋਂ ਆਏ ਨੇ ਸਾਥੀ।
ਅ, ਕਿਸ ਤਰ੍ਹਾਂ ਦੇ ਜਿਹੜੇ ਆਉਣ ਵਾਲੇ ਸਮੇਂ ਵਿੱਚ ਸੰਘਰਸ਼ ਦੀਆਂ ਤੁਹਾਡੀਆਂ ਰਣਨੀਤੀਆਂ ਹੈਗੀਆਂ?
ਅੱਜ ਇੱਕੋ ਇੱਕ ਜਥੇਬੰਦੀ ਜੰਗਲਾਤ ਵਰਕਰ ਯੂਨੀਅਨ ਜੀ ਜੰਗਲਾਤ ਕਾਮੇ ਦੀ ਲੜਾਈ ਲੜਦੀ ਆ ਰਹੀ ਆ। ਆ ਸਾਡੇ ਪਿਛਲੇ ਸਮੇਂ ਦੇ ਵਿੱਚ ਇੱਕ ਸਰਕਾਰ ਨੇ ਇੱਕ ਲੈਟਰ ਕੱਢਤਾ ਵੀ ਜਿਹੜੇ ਸੱਠ ਸਾਲ ਵਾਲੇ ਸਾਥੀ ਨੇ, ਕਿਉਂਕਿ ਉਹ ਡੇਲੀ ਵੇਜ ਨੇ, ਉਹਨਾਂ ਨੂੰ ਘਰਾਂ ਤੋਂ ਲੱਗੀ ਆ। ਅੱਜ ਚੋਣ ਕਰਨ ਤੋਂ ਬਾਅਦ ਅਗਲਾ ਜਿਹੜਾ ਰਣਨੀਤੀ ਅਪਣਾਵਾਂਗੇ, ਐਕਸ਼ਨ ਕਰਾਵਾਂਗੇ, ਜਿਹੜੇ ਕਿ ਸੱਠ ਸਾਲ ਦੇ ਸਰਕਾਰ ਨੂੰ ਹਟਾਉਣ ਜਾ ਰਹੀ ਆ। ਇੱਕ ਪਾਸੇ ਸਰਕਾਰ ਕਹਿੰਦੀ ਸੀ ਰੁਜ਼ਗਾਰ ਦੇਵਾਂਗੇ, ਦੂਜੇ ਪਾਸੇ ਸਰਕਾਰ ਸੱਠ ਸਾਲਾਂ ਦੇ ਸਾਥੀਆਂ ਨੂੰ ਘਰੋਂ ਤੋਰਨ ਦੀ ਤਿਆਰੀ ਹੈ। ਸਰਕਾਰ ਨੇ ਪੱਕੇ ਤਾਂ ਕੀਤੇ ਨਹੀਂ, ਪਰ ਉਹ ਸਾਥੀਆਂ ਨੂੰ ਘਰੋਂ ਤੋਰਨਗੇ। ਅਸੀਂ ਵਾਅਦਾ ਕਰਦੇ ਹਾਂ ਸਾਥੀਆਂ ਨਾਲ ਵੀ ਇੱਕ ਇੱਕ ਸਾਥੀ ਨੂੰ ਕੰਮ ਦਿਵਾਵਾਂਗੇ, ਲੜਾਈ ਲੜਾਂਗੇ, ਸੰਘਰਸ਼ ਕਰਾਂਗੇ।
ਉਹ ਕਿਹੜੀਆਂ ਮੰਗਾਂ ਨੇ ਜਿਨ੍ਹਾਂ ਦੇ ਉੱਪਰ ਸਰਕਾਰ ਨੇ ਸਹਿਮਤੀ ਜਤਾਈ ਸੀ ਬਟ ਉਹ ਅ, ਸਫਲ ਨਹੀਂ ਹੋ ਸਕੇ ਅੱਜ ਤੱਕ ਕੰਪਲੀਟ ਨਹੀਂ?
ਸਰਕਾਰ ਨੇ ਚੋਣਾਂ ਤੋਂ ਪਹਿਲਾਂ ਵੱਡੇ ਵੱਡੇ ਵਾਅਦੇ ਕਰਕੇ ਆਈ ਸੀ ਵੀ ਘਰ ਘਰ ਰੁਜ਼ਗਾਰ ਦੇਵਾਂਗੇ, ਹਰ ਇੱਕ ਰੁਜ਼ਗਾਰ ਦਿੱਤਾ ਜਾਊਗਾ ਅਤੇ ਵਿਭਾਗ ਦੇ ਵਿੱਚ ਨਵੇਂ ਕੰਮ ਚਲਾਏ ਜਾਣਗੇ ਅਤੇ ਕੱਚੇ ਕੰਮ ਪੱਕੇ ਕੀਤੇ ਜਾਣਗੇ। ਸਰਕਾਰ ਨੂੰ ਤਿੰਨ ਸਾਲ ਤਕਰੀਬਨ ਬਣੇ ਨੂੰ ਹੋ ਗਏ, ਪਰ ਅੱਜ ਤੱਕ ਸਰਕਾਰ ਨੇ ਸਾਡੇ ਨਾਲ ਅੱਠ ਨੌ ਮੀਟਿੰਗਾਂ ਕਰ।